ਮੰਮਾ ਜੀ, ਇਹ ਕੀ ਬਣਾ ਰਹੇ ਹੋ?
ਇਹ ਬਣਾਉਂਦੇ ਪਏ ਆ ਗਜਰੇਲਾ।
ਅੱਛਾ, ਜੋ ਕੱਲ ਆਪਾਂ ਗਾਜਰਾਂ ਲਿਆਂਦੀਆਂ ਸੀ, ਉਹਨਾਂ ਦੀਆਂ?
ਹਾਂ, ਕੱਲ ਲਿਆਂਦੀਆਂ ਨਾ ਗਾਜਰਾਂ ਗਜਰੇਲਾ ਬਣਾਉਣ ਨੂੰ।
ਅੱਛਾ।
ਉਹ ਆ ਰਾਤੀ ਅਸੀਂ ਕੀਤੀਆਂ ਸੀ ਕੱਦੂਕਸ਼, ਰਾਤ ਕਰਕੇ ਰੱਖੀਆਂ ਸੀ। ਮੈਂ ਕਿਹਾ ਸਵੇਰੇ ਠੰਡ ਚ ਹੋਣੀਆਂ ਨਹੀਂ ਫਿਰ। ਅੱਜ ਧੁੰਦ ਵੀ ਵਾਹਵਾ ਪਈ ਆ, ਰਾਤੀ ਕਰਕੇ ਰੱਖੀਆਂ ਸੀ ਫਿਰ। ਹੈਂ?
ਬਹੁਤ ਟੇਸਟ ਨਾਲ ਬਣਦੀਆਂ ਗਾਜਰਾਂ।
ਪਹਿਲਾਂ ਇਹਨਾਂ ਨੂੰ ਭੁੰਨ ਲਾਂਗੇ ਗਾਜਰਾਂ ਨੂੰ ਥੋੜਾ ਜਿਹਾ, ਫਿਰ ਇਹਨਾਂ 'ਚ ਦੁੱਧ ਪਾ ਦਾਂਗੇ। ਠੀਕ ਆ। ਅੱਜ ਅਸੀਂ ਦੋਧੀ ਨੂੰ ਦੁੱਧ ਨਹੀਂ ਪਾਉਣਾ, ਫਿਰ ਅਸੀਂ ਘਰੇ ਰੱਖ ਲਿਆ ਅੱਜ।
ਮੰਮਾ, ਇੱਕ ਤੇ ਅੰਨੀ ਵੱਡੀ ਉਹ ਸੀਗੀ, ਗਾਜਰਾਂ ਧੋਣ ਵਾਲੀ ਮਸ਼ੀਨ, ਮੋਟਰ ਨਾਲ ਚੱਲਦੀ ਸੀ।
ਹਾਂ। ਮੋਟਰ ਨਾਲ ਚੱਲਦੀ? ਹਾਂ।
ਹਾਂ, ਤੇ ਉਹਦੇ ਵਿੱਚ ਗਾਜਰਾਂ ਪੈਣਗੀਆਂ ਨਾ, ਧੋਂਦੇ ਸੀ, ਠੀਕ ਆ। ਤੇ ਉਸ ਦੀ ਸਾਈਡ ਵਿੱਚ ਨਾ ਗਾਜਰਾਂ ਹੋਈਆਂ ਹੋਈਆਂ ਪਈਆਂ ਸੀ, ਹਨਾ। ਤੇ ਮੰਮਾ, ਇੱਕ ਉਹ ਵੀ ਮਸ਼ੀਨ ਵੀ ਲੱਗੀ ਸੀ, ਮਸ਼ੀਨ ਲੱਗੀ ਸੀ ਜਿਹਦੇ ਵਿੱਚ ਜੋ ਛੋਟੀਆਂ ਛੋਟੀਆਂ ਗਾਜਰਾਂ ਨਹੀਂ ਹੁੰਦੀਆਂ, ਉਹ ਅਲੱਗ ਰੱਖੀਆਂ। ਤੇ ਮੰਮਾ, ਜਿਹੜੀਆਂ ਖਰਾਬ ਗਾਜਰਾਂ ਉਹ ਅਲੱਗ ਰੱਖੀਆਂ। ਤੇ ਮੰਮਾ, ਛਿੱਲ ਵੀ, ਇੱਕ ਛਿੱਲਣ ਵਾਲੀ ਵੀ ਗਾਜਰ ਹੈਗੀ ਜੋ ਛਿੱਲਦੀ ਉਹਨਾਂ ਦੇ।
ਆਹ ਜਿਹੜੇ ਲੱਗੇ ਹੁੰਦੇ ਉਹ ਲੈ ਜਾਂਦੇ ਨੇ।
ਹਾਂ। ਉਹ
ਸਾਫ਼ ਸੀ ਬਿਲਕੁਲ, ਹਨਾ? ਘਰੇ ਲਿਆਣ ਕੇ ਤਾਂ ਕੁਛ ਕਰਨ ਦੀ ਲੋੜ ਨਹੀਂ, ਮਾੜਾ ਜਿਹਾ ਪਾਣੀ ਕੱਢ ਲਓ, ਕੱਢਣਾ ਤੇ ਬਸ ਕੱਦੂਕਸ਼ ਕਰਕੇ ਬਣਾ ਲਓ ਉਹਨਾਂ ਨੂੰ।
ਮੰਮਾ, ਫਰੈਸ਼ ਗਾਜਰਾਂ ਸੀਗੀਆਂ, ਐਂ ਲੱਗਦਾ ਪਿਆ ਸੀ ਕਿ ਅੱਜ ਪੁੱਟੀਆਂ ਹੋਣ।
ਰੋਜ਼ ਪੁੱਟ ਕੇ ਲੈ ਜਾਂਦੇ ਕਿ ਮੰਡੀ? ਰੋਜ਼ ਪੁੱਟ ਕੇ ਲੈ ਜਾਂਦੇ ਆ ਮੰਡੀ। ਜਾਂਦੀਆਂ, ਰੰਗ ਬਦਲਦਾ ਜਾਂਦਾ ਇਹਨਾਂ ਦਾ।
ਹਾਂ, ਗਈਆਂ ਥੱਲੇ।
ਮੰਮਾ।
ਹਾਂ।
ਮੰਮਾ, ਜਿਹੜਾ ਉਹ
ਹੁਣੇ ਤੇ ਆਪਾਂ ਗਾਜਰ ਭੁੰਨਣ ਡਏ ਆ, ਫਿਰ ਇਹਦੇ ਵਿੱਚ ਦੁੱਧ ਜਾਂ ਫਿਰ ਖੋਆ ਪਾ ਕੇ ਆਪਾਂ ਇਹਨੂੰ ਗਾਜਰੇਲਾ ਬਣਾਵਾਂਗੇ।
ਪਾਵਾਂ ਨਾ ਦੁੱਧ ਪਾਇਆ ਤਾਂ ਖੋਆ ਆਪੇ ਬਣ ਜਾਣਾ ਵਿੱਚ। ਹਾਂ। ਦੁੱਧ ਪਾਇਆ ਦੁੱਧ ਤੇ ਇਹਨੇ ਅੱਗ ਦੇ ਨਾਲ ਫਿਰ ਆਪੇ
ਤੇ ਲਾਲ ਗਜਰੇਲਾ ਖਾ ਕੇ ਗਾਜਰਾਂ ਦਾ ਲਾਲ ਸੁਰਖ ਰੰਗ ਹੋ ਜਾਂਦਾ ਫਿਰ। ਹਾਂ, ਟੌਪ ਹੀ ਸ਼ੈ ਆ ਵੀ ਟੌਪ ਹੀ ਸ਼ੈ ਆ। ਇੰਨੀ ਨਹੀਂ, ਅਜੇ, ਅਜੇ ਨਹੀਂ।
ਉਹ ਵਾਧੂ ਅੱਗ ਨਾ ਕਰ ਕਾਕਾ।
ਅਜੇ, ਅਜੇ ਕੱਢ ਦੇ ਯਾਰ।
ਓਏ ਪਰ ਬਸ ਕਰ, ਅੱਗ ਜ਼ਿਆਦੀ ਹੋ ਜੂਗੀ। ਕੁਛ ਕਿਉਂ ਨਹੀਂ ਹੁੰਦਾ, ਜ਼ਿਆਦੀ ਹੋ ਜੂਗੀ।
ਅੱਜ ਠੰਡ ਵੀ ਬਹੁਤ ਸੀ। ਵੇਖੋ, ਦੂਰ ਦੂਰ ਤੱਕ ਕੁਛ ਨਹੀਂ ਵੇਖਣ ਡਿਆ।
ਉਸ ਦੀ ਲਿਖੀ ਹੋਈ ਮਰਿਆਦਾ ਔਰ ਸਿੱਖਾਂ ਦੇ ਸਾਡੇ ਇਸ਼ਟ ਦੇਵ, ਦੀਨ ਦੁਨੀਆ ਦੇ ਵਾਲੀ, ਸ਼ਬਦ ਅਵਤਾਰ ਗੁਰੂ ਗ੍ਰੰਥ ਸਾਹਿਬ।
ਸਾਡੇ ਨਾਨੂ ਜੀ ਨੂੰ ਫੁੱਲਾਂ ਦਾ ਬਹੁਤ ਸ਼ੌਂਕ ਹੈ। ਆ ਵੇਖੋ ਮਾਮੀ ਜੀ।
ਕਹਿੰਦੇ ਰਾਵਣ
ਮਾਮੀ ਜੀ, ਕੀ ਕਰਦੇ ਪਏ ਹੋ?
ਸਾਫ਼ ਸਫਾਈ।
ਸਾਫ਼ ਸਫਾਈ, ਵਾਹ।
ਕੁਲ ਵਿੱਚੋਂ ਸੀ, ਚਤੁਰਭੁਜਤਾ ਕਰ ਲਿਆਇਆ, ਕੋਈ ਸੈਨਾ ਨਹੀਂ ਉਡਾਈ।
ਨਾਨੀ ਜੀ, ਮਨ ਸੁੱਤੀ ਹੋਈ ਆ?
ਹਾਂ।
ਅੱਛਾ।
ਇੰਨੇ ਗੁਣ ਨੇ ਇਸ ਬੰਦੇ ਵਿੱਚ ਔਰ ਐਸਾ ਮਰਦ ਹੋਇਆ।
ਲਓ ਜੀ, ਅਸੀਂ ਹੁਣ ਪਾਤਾ ਦੁੱਧ ਗਾਜਰਾਂ ਦੇ ਵਿੱਚ ਤੇ ਹੁਣ ਬਣੀ ਜਾਂਦਾ ਗਜਰੇਲਾ ਸਾਡਾ। ਬਣ ਹੀ ਚੱਲਿਆ ਨਾ, ਸੁੱਕਦਾ ਜਾਂਦਾ ਹੁਣ ਤੇ।
ਬਣ ਚੱਲਿਆ।
ਆ ਭਰਾ, ਜਰਾਬਾਂ ਸੜ ਜਾਣੀਆਂ ਤੇਰੀਆਂ ਮੁੰਡਿਆ।
ਕੁਛ ਨਹੀਂ ਹੁੰਦਾ।
ਕੁਛ ਕਿਉਂ ਨਹੀਂ ਹੁੰਦਾ?
ਮੁੰਡਾ ਗਜਰੇਲਾ ਗਜਰੇਲਾ ਕਰਦਾ ਸੀ, ਗਜਰੇਲੇ ਦਾ ਸ਼ੌਕੀਨ ਹੈ।
ਨਾ।
ਅਸੀਂ ਇਹਨੂੰ ਗਜਰੇਲਾ ਬਣਾ ਕੇ ਫਿਰ।
ਇਹੋ ਜਿਹੀਆਂ ਚੀਜ਼ਾਂ ਹੀ ਖਾਂਦੇ ਨੇ, ਹੋਰ ਇਹਨਾਂ ਨੂੰ ਖਵਾ ਲਾ ਕੁਛ ਬਣਾ ਕੇ, ਹੋਰ ਨਹੀਂ ਖਾਣੀਆਂ, ਹੋਰ ਚੀਜ਼ਾਂ ਪਸੰਦ ਨਹੀਂ ਆਉਂਦੀਆਂ।
ਆਂਹਦੇ ਗਜਰੇਲਾ ਹੀ ਖਾਣਾ, ਤੇ ਗਜਰੇਲਾ ਬਣਾਉਂਦੇ ਨੇ ਫਿਰ।
ਮਿੱਠੀਆਂ ਚੀਜ਼ਾਂ ਹੀ। ਉਦਣ ਅਸੀਂ ਵੀ ਘਰੇ ਬਣਾਇਆ ਸੀ ਤੇ ਉਦੋਂ ਹੀ ਬਣਿਆ ਸੀ ਤੇ ਦਵਾ ਦਵ ਲਿਆ ਛੇਤੀ ਖਾ ਲਈਏ, ਕੌਲੀਏ 'ਚ ਪਾ ਕੇ ਇੱਕ ਤੇ ਖਾ ਲਿਆ ਸਾਰਿਆਂ ਨੇ ਦਵਾ ਦਵਾ। ਗਰਮੀ।
ਫਾਰਸੀ ਵਿੱਚ ਦਾਨਹ, ਦਾਨਹ ਕਹਿੰਦੇ ਨੇ ਅੰਨ ਦਾ ਦਾਣਾ, ਭੋਜਨ ਦਾ ਦਾਣਾ।
ਵਧੀਆ ਸੁੱਕਦਾ ਜਾਂਦਾ ਨਾ।
ਹਾਂ।
ਪਹਿਲਾਂ ਭੁੰਨਿਆ ਫਿਰ ਐਂ ਹੋ ਜਾਂਦੀਆਂ ਵਧੀਆ।
ਜਾ ਕੇ।
ਆ ਬੂਟ ਕਰ ਪਰੇ, ਸਾਈਕਲ ਲੱਗ ਜੂ, ਸੜ ਜਾਣਗੇ।
ਦੂਰ ਆ ਗਏ।
ਦੂਰ ਕਿਉਂ, ਅੱਗ ਬਾਹਰ ਆਉਂਦੀ ਆ। ਹਾਂ, ਆ ਗਈ ਏਂ ਤੂੰ ਵੀ? ਕੀ ਵੇਖੀਏ? ਧੂੰਆਂ ਨਿਕਲਦਾ ਮੂੰਹ ਚੋਂ, ਸਾਡੇ ਵੀ ਨਿਕਲਦਾ ਏ। ਆਂਹਦੀ ਧੂੰਆਂ ਨਿਕਲਦਾ ਮੇਰੇ ਮੂੰਹ ਚੋਂ। ਹੈਂ? ਘਿਓ ਪਾਉਣਾ? ਘਿਓ ਵੀ ਪਾਈਦਾ ਵਿੱਚ?
ਜੋ ਮਰਜ਼ੀ ਪਾ ਲਓ।
ਕੜਛੀ, ਦੋ ਕੜਛੀਆਂ ਦੀ ਘਿਓ ਵੀ ਪਾ ਦਿਓ।
ਹਾਂ, ਪਰ ਨਹੀਂ ਪਾਉਣਾ ਫਿਰ ਇੱਥੇ।
ਅਸੀਂ ਤੇ ਨਹੀਂ ਪਾਇਆ, ਰਹਿਣ ਦੋ ਪਰਾਂ। ਉਂਝ ਹੀ ਇੰਨਾ ਹੋ ਜਾਂਦਾ ਹੈਵੀ ਤੇ ਖੋਇਆ ਬਣ ਜਾਂਦਾ ਉਹਦਾ।
ਕਰ ਲੈ ਅਨੇਕ ਵਿਸ਼ੇਸ਼ਾ, ਵਿਸ਼ੇਸ਼ ਧਾਰਨ ਕਰਮ ਕਰ ਵਿਸ਼ੇਸ਼।
ਸੌਂ ਗਈ ਹੋਣੀ, ਸੌਂ ਗਈ ਕੁੜੀ? ਹੈ ਠੰਡ ਜਿਹਾ, ਧੁੰਦ ਤੇ ਹੋਰ ਹੈ, ਡਿੱਗਣ ਲੱਗ ਗਈ ਹੁਣ ਹਵਾ ਨਾਲ, ਹਵਾ ਵਗਣ ਲੱਗ ਗਈ ਨਾ। ਹੈ ਠੰਡੀ ਠੰਡੀ ਹਵਾ ਆਉਣ ਲੱਗ ਪਈ। ਆਹ ਲੈ ਲਾ, ਉਹ ਪਿਆ ਪਰੇ ਲੱਕੜ ਦਾ ਪਾਵਾ ਜਿਹਾ, ਉਹਦੇ ਤੇ ਬਹਿ ਜਾ, ਉਰੇ ਕਰ ਲਾ ਉਹਨੂੰ। ਠੰਡ ਕਦੋਂ ਕੁ ਪਾਉਣੀ ਆ? ਠਹਿਰ ਕੇ ਪਾਉਣੀ। ਫਿਰ ਉਹ ਵੀ ਪਾਣੀ ਜਿਹਾ ਛੱਡ ਜਾਂਦੀ ਨਾ, ਕਿੰਨੀ ਕੁ ਪਾਊਗੀ ਖੰਡ ਇਹ ਚ? ਹੈਂ?
ਹੁਣ ਕਿੰਨੀ ਹੋਊਗੀ?
ਓਦਣ ਸਾਡੇ ਹੈਗੀ ਸੀ ਓਦਣ, ਸਾਡੇ ਓਦਣ 5 ਕੁ ਕਿਲੋ ਸੀ ਗਾਜਰਾਂ ਤੇ ਦੁੱਧ ਵੀ ਹੈਗਾ ਸੀ 7-8 ਕਿਲੋ। ਥੋੜ੍ਹੀ ਪਈ ਹੋਣੀ ਉਹਦੇ ਚ ਵੀ, ਮੈਨੂੰ ਲੱਗਦਾ ਕੋਈ ਕਿਲੋ ਡੇਢ ਹੀ ਪਈ ਸੀ ਖਰੇ। ਹਾਂ।
2-2.5 ਕਿਲੋ ਹੋਊਗੀ।
ਹਾਂ, ਥੋੜ੍ਹੀ ਪਊਗੀ ਨਾ, ਉਂਝ ਸਾਡੇ ਵੀ ਓਦਣ ਮਸਾਂ ਕਿਲੋ ਡੇਢ ਹੀ ਪਈ ਸੀ ਮੈਨੂੰ ਲੱਗਦਾ।
ਜ਼ਿਆਦਾ ਮਿੱਠਾ ਨਹੀਂ ਹੋਵੇ ਕੰਮ।
ਨਹੀਂ, ਉਹ ਬੜਾ ਵਧੀਆ ਮਿੱਠਾ ਹੋ ਗਿਆ ਸੀ, ਕਿਲੋ ਡੇਢ ਕੁ ਪਈ ਸੀ ਮਸਾਂ। ਨਾਲੇ ਇਹ ਤੇ ਗਾਜਰਾਂ ਵੀ ਔਂਤਰੀਆਂ ਨਿਰੀਆਂ ਰਸ ਦੀਆਂ ਭਰੀਆਂ ਨੇ। ਇਹ ਕਿਹੜੀਆਂ ਉਹ ਨੇ ਸਬਜ਼ੀ ਵਾਲੀਆਂ, ਇਹ ਤੇ ਹੈਗੀਆਂ ਹੀ ਗਾਜਰਾਂ ਗਜਰੇਲੇ ਵਾਲੀਆਂ, ਜੂਸ ਵਾਲੀਆਂ।
ਮੈਂ ਕਿਹਾ ਇੱਥੇ ਦਲੀਆ ਵੀ ਬਣਾ ਲੈਂਦੇ ਜਾ ਕੇ।
ਹੈਂ? ਆਹੋ, ਇੱਧਰੋਂ ਅੱਗ ਕੱਢ ਕੇ ਉੱਧਰ ਚੁੱਲ੍ਹੇ 'ਚ ਲਾ ਦਿਓ, ਦਲੀਆ ਜਿਹਾ ਬਣ ਜੂ ਮੱਝ ਦਾ।
ਮੈਂ ਪਾਣੀ ਲਾ ਕੇ ਆਈ, ਹੋ ਗਿਆ ਹੋਣਾ।
ਹਾਂ, ਧੂੰਆਂ ਨਿਕਲਦਾ ਸੀ ਵਾਧੂ, ਮੈਂ ਬੰਦ ਕਰਕੇ ਆਈ, ਰਿੱਝਦਾ ਪਿਆ ਸੀ। ਹਾਂ।
ਉਹ ਵੀ ਨਾਲ ਹੀ ਕੰਮ ਕਰਦੀ ਆ ਨਾ।
ਆਹੋ, ਤੇ ਇੱਧਰੋਂ ਕਰ ਲਿਓ ਨਾ ਅੱਗ, ਉੱਧਰ ਥੋੜੀ ਹੋ ਜੂਗੀ, ਕੱਢ ਕੇ ਉਹੀ ਬਣ ਜੂਗਾ ਨਾਲ ਹੀ।
ਆਹ ਲੋ ਯਾਰ, ਮਿਲਦਾ ਸੀ।
ਬਸ ਬਣ ਚੱਲਿਆ। ਆ ਸਪੀਕਰ ਬੰਦ ਹੀ ਨਹੀਂ ਕੀਤਾ ਗੁਰਦੁਆਰੇ ਦਾ। ਧੂੰਆਂ ਨਹੀਂ ਆਉਂਦਾ? ਹੈ ਨਹੀਂ, ਨਹੀਂ ਆਉਂਦਾ। ਅੱਗ ਵਾਧੂ ਮੱਚਣ ਡਈ।
ਪੀ ਆਂਦੀ ਹੈ ਗਾਜਰਾਂ।
ਲੋਹ ਚੰਗੀ ਤਕੜੀ ਮੋਟੀ।
ਹਾਂ, ਉਹਦੇ ਡੰਡੇ ਪੁੱਤ ਗਾਂਹ ਕਰੋ।
ਇਹ ਲੋਹ ਦੇ ਵਿੱਚ ਇੱਟਾਂ ਲਾਈਆਂ ਵਿੱਚ, ਇਹਦੇ ਉੱਤੇ ਮਿੱਟੀ ਲਾਈ ਲੋਹ ਦੇ। ਹੈਂ? ਚੰਗੀ ਤਕੜੀ ਮੋਟੀ ਬਣੀ ਏ। ਇਹਨਾਂ ਵੀ ਉਹ ਹੈਂ?
ਪੱਕੀਆਂ ਬਣਾਉਣ ਦਾ ਇਰਾਦਾ ਮੇਰੇ ਪਹਿਲਾਂ।
ਹਾਂ, ਸੀਮੈਂਟ ਵਾਲੀਆਂ?
ਪੱਕੀਆਂ ਬਣਾ ਕੇ ਸੀਮੈਂਟ ਪਲਸਤਰ ਕਰਾ ਦੇ।
ਨਹੀਂ, ਆ ਵੀ ਉਵੇਂ ਤਾਂ ਐ ਤਾਂ ਮਜ਼ਬੂਤ, ਜਦੋਂ ਕਿਤੇ ਉਹ ਖਰਾਬ ਜਿਹੀਆਂ ਹੋਣ ਤਾਂ ਐ ਹੋ ਜਾਂਦੀਆਂ ਨਾ। ਅਜੇ ਤਾਂ ਵਾਹਵਾ ਮਿੱਟੀ ਮੁੱਟੀ ਲੱਗੀ ਨਾ ਨਵੀਂ ਨਵੀਂ ਤਾਂ ਵਧੀਆ, ਨਹੀਂ ਤਾਂ ਕਲਰ ਜਿਹਾ ਪੈ ਜਾਂਦਾ ਫਿਰ ਇਹਨਾਂ ਨੂੰ।
ਪੈ ਗਿਆ ਬੜਾ ਕਲਰ ਖਾ ਗਿਆ।
ਉਦੋਂ ਖਰਾਬ ਹੋ ਜਾਂਦੀਆਂ, ਉਵੇਂ ਤੇ ਨਵੀਂ ਮਿੱਟੀ ਜਦੋਂ ਲੱਗੀ ਹੋਵੇ ਉਦੋਂ ਤਾਂ ਵਧੀਆ ਨੇ।
ਨਹੀਂ, ਇਹਨਾਂ ਨੂੰ ਐਤਕੀਂ ਢੱਕਿਆ ਨਹੀਂ ਚੱਜ ਨਾਲ, ਹੁਣ ਮੈਂ ਢੱਕੀਆਂ ਫੇਰ।
ਹਾਂ, ਉੱਤੇ ਫਿਰ ਵੱਡੇ ਵੱਡੇ ਸਗਲੇ ਸੁਗਲੇ ਟਿਕ ਜਾਂਦੇ ਨਾ ਇਹਨਾਂ ਦੇ ਮੇਲੇ ਨੂੰ।
ਬੜਾ ਸੋਚਾ।
ਮਜ਼ਬੂਤ ਹੋਣ ਫੇਰ ਹੀ ਉੱਤੇ ਸਗਲੇ ਸੁਗਲੇ ਚੀਜ਼ ਭਾਰੀ ਟਿਕ ਜਾਂਦੀ ਵਾਹਵਾ, ਹਿੱਲਦੀ ਨਹੀਂ।
ਇਹ ਅਖੰਡ ਪਾਠ ਫੇਰ ਮੌਕੇ ਖਾਈ ਜਾਂਦੇ।
ਹੈਂ?
ਖਾਈ ਜਾਂਦੇ ਅਖੰਡ ਪਾਠ ਫੇਰ ਮੌਕੇ।
ਹਾਂ।
ਨਾਨੂ, ਅੱਗ ਹੋ ਗਈ ਜ਼ਿਆਦੀ, ਹਲਾ।
ਨਹੀਂ ਜ਼ਿਆਦੀ, ਬਣ ਜੂਗਾ ਛੇਤੀ।
ਅਰੇ ਬਾਹਰ ਨਹੀਂ ਤੇ ਅੱਗ ਗਾਂਹ ਕਰ ਦੋ ਡੰਡੇ ਪੁੱਟ ਜੇ।
ਹੈਂ?
ਇਹ ਬਾਹਰ ਸੇ ਡੰਡੇ ਗਾਂਹ ਰੱਖੋ।
ਨਹੀਂ, ਗਾਂਹ ਹੀ ਨੇ।
ਮਾਰੇ ਮੇਰੇ।
ਜਵਾਕ ਕੌਲੀਆਂ ਲੈ ਕੇ ਖੜੇ ਆ।
ਹੈਂ? ਭੱਜ ਕੇ ਕੌਲੀਆਂ ਚੁੱਕ ਕੇ, ਬਣ ਗਿਆ, ਬਣ ਗਿਆ ਗਜਰੇਲਾ।
ਬਣ ਗਿਆ, ਬਣ ਗਿਆ, ਬਣ ਗਿਆ।
ਹੈਂ?
ਲੋਹ ਲੰਗਰ ਚੱਲ ਰਿਹਾ ਸਾਡੀਆਂ। ਆਹ ਆਮ ਪਾਰਟੀ ਦੀ ਜਨਤਾ ਵੇਖੋ ਵੀ ਨਾ ਕਰਦੀ ਫਿਰਦੀ ਹੈ।
ਖੋਆ ਬਣਾਈਏ ਨਾ, ਉਦੋਂ ਸੰਘਣਾ ਸੰਘਣਾ ਜਿਹਾ ਬੜਾ ਸਵਾਦ ਲੱਗਦਾ ਹੁੰਦਾ। ਜਦੋਂ ਸੰਘਣਾ ਜਿਹਾ ਹੋ ਜਾਂਦਾ ਨਾ ਦੁੱਧ, ਉਦੋਂ ਐਂ ਜੀ ਕਰਦਾ ਹੁੰਦਾ ਦੁੱਧ ਦਾ ਗਲਾਸ ਗਲੂਸ ਪਾ ਕੇ ਕੌਲੀ ਚ ਪਾ ਕੇ ਖਾ ਲਈਏ ਹੁਣ।
ਕੌਲੀਆਂ ਲੈ ਕੇ ਸਾਡੇ ਬੱਚੇ ਘੇਰੇ ਘੇਰੇ ਨਾਲ ਤੁਰੇ ਫਿਰਦੇ ਆ।
ਇਹ ਕਿੰਨੀ ਭੱਜ ਗਈ।
ਗਜਰੇਲਾ ਛਕੀਏ, ਇਹਦਾ ਆਨੰਦ ਮਾਣੀਏ। ਨਾਲ ਧੁੰਦ ਪੈ ਰਹੀ ਆ, ਕਿਆ ਆਨੰਦ ਆ, ਕਿਆ ਨਜ਼ਾਰਾ ਹੈ।
ਹਾਂ, ਆਨੰਦ ਤਾਂ ਚੁੱਲ੍ਹੇ ਅੱਗੇ ਨੇ, ਉਹ ਨਾ।
ਮੈਂ ਥੋੜੇ ਜਿਹੇ ਪਾਏ।
ਹਾਂ, ਹੱਥ ਤੇ ਨਾ ਪਵਾ ਲਈਂ। ਲੈ ਨਾਲ ਤੂੰ ਮਿੱਠਾ ਵੇਖ ਕੇ ਦੱਸ, ਚੈੱਕ ਕਰੋ।
ਦੇਖਿਆ ਹੋਣਾ ਕਿ ਮੈਂ ਪਾਈ ਨਾ ਦੁੱਧ ਨਹੀਂ।
ਲੈ ਮੈਂ ਮਿੱਠਾ ਚੈੱਕ ਕਰਾਂ, ਮੈਨੂੰ ਕਿੱਥੇ?
ਚੈੱਕ ਕਰੋ ਮਿੱਠਾ।
ਦੱਸੋ, ਕਿੱਦਾਂ ਦਾ ਲੱਗਾ ਤੁਹਾਨੂੰ?
ਮਿੱਠਾ ਚੈੱਕ ਕਰੋ, ਗਰਮ ਗਰਮ ਨਾ ਮੂੰਹ 'ਚ ਪਾ ਕੇ ਮੂੰਹ ਫੜ ਲਈਂ।
2 ਮਿੰਟ ਠੰਡਾ ਲੈਣ ਦੋ। ਪਾਣੀ, ਮੰਮਾ, ਪਾਣੀ ਬੜਾ ਛੱਡਦਾ ਹੈ।
ਭਰਾਵਾ, ਅਜੇ ਸੁੱਕਣਾ ਏ।
ਹਜੇ ਬਣਿਆ ਤੇ ਹੈ ਨਹੀਂ, ਤੇਰੀ ਭਾਰੀ ਪਹਿਲਾਂ ਬਣ ਗਈ।
ਤੂੰ ਪਹਿਲੇ ਕੌਲੇ ਡੰਡੇ ਲੈ ਕੇ ਆ ਗਈ।
ਥੱਕ ਗਿਆ।
ਥੱਕ ਕਾਹਦੇ ਨਾਲ ਗਿਆ, ਵੇਖ ਵੇਖ ਕੇ?
ਨਹੀਂ, ਭੱਜ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਸੰਗਤਾਂ ਨੂੰ ਬੇਨਤੀ ਆ ਕਿ ਗਜਰੇਲੇ ਦੇ ਲੋ ਲੰਗਰ ਚੱਲ ਰਹੇ ਆ, ਸੰਗਤਾਂ ਕੌਲੇ ਲੈ ਕੇ ਹਾਜ਼ਰ ਆ।
ਓਏ, ਉਹ ਭੋਗਾ ਤੇ ਚੱਲ ਗਈ ਗੱਡੀ ਤੇ।
ਗਜਰੇਲੇ ਦੇ ਫੌਜਾਂ ਆ ਕੇ ਹਾਜ਼ਰ ਆ ਕੌਲੇ ਲੈ ਕੇ। ਛਕੋ, ਆਨੰਦ ਮਾਣੋ, ਝੜੀ ਲੱਗੀ ਆ, ਧੁੰਦ ਪੈ ਰਹੀ। ਇਹਨਾਂ ਬੱਚਿਆਂ ਦੀ ਸੇਵਾ ਕਰਦੀ ਹੈ ਗਜਰੇਲਾ ਬਣਾ ਕੇ।
ਕਿੱਦਾਂ ਬਣਿਆ?
ਗਜਰੇਲਾ ਬਹੁਤ ਅੱਛੀ ਗਾਜਰ ਦਾ ਰੰਗ ਬੜਾ ਲਾਲ ਸੀ।
ਸਹੀ ਆ ਕਿ ਘੱਟ ਆ ਕਿ ਜ਼ਿਆਦਾ ਆ?
ਸਹੀ ਆ।
ਬਹੁਤ ਟੌਪ ਸ਼ੈ ਬਣਦੀ ਆ।
ਸਹੀ। ਏਕਮਵੀਰ ਕਹਿੰਦਾ ਏ, ਇਹਦੇ ਗੁਣ ਕੀ ਹੁੰਦੇ ਨੇ ਗਜਰੇਲੇ ਦੇ, ਜਿਹੜਾ ਬਣਾਉਂਦੇ ਆਪਾਂ, ਇਹ ਚ ਕੀ ਆਪਾਂ ਨੂੰ ਕੀ ਮਿਲਦਾ ਏ? ਮੈਂ ਇਹ ਗੁਣ ਹੀ ਗੁਣ ਨੇ ਇਹਦੇ ਚ। ਗਾਜਰਾਂ ਇਹ ਵਿੱਚ ਦੁੱਧ ਪਾਇਆ, ਗਾਜਰਾਂ ਦੇ ਥੋੜੇ ਗੁਣ ਹੀ, ਇੰਨਾ ਖੂਨ ਵਧਾਉਂਦੀਆਂ ਨੇ। ਹੈਂ? ਇੰਨਾ ਨਾਲ ਖੂਨ ਵੱਧਦਾ ਗਾਜਰਾਂ ਦੇ ਨਾਲ, ਵਿੱਚ ਦੁੱਧ ਆ, ਸਰੀਰਕ ਤਾਕਤ ਵਾਲੀ ਚੀਜ਼ ਆ, ਵਧੀਆ। ਤਾਕਤ ਵਾਲੀ ਚੀਜ਼ ਆ ਤੇ ਇੱਕ ਵਧੀਆ ਖੁਰਾਕ ਆ।
ਇਹ ਗਜਰੇਲਾ ਤਾਜ਼ੀ ਬਣਾਇਆ ਜਾਂਦਾ ਵਾਹਿਗੁਰੂ।
ਗਾਜਰਾਂ
ਇਹ ਬਹੁਤ ਤਗੜੀ ਸ਼ੈ ਆ ਤੇ ਇਹਦੇ ਨਾਲ ਖੂਨ ਬਹੁਤ ਬਣਦਾ।
ਤੇ ਹੋਰ ਰੋਸ਼ਨੀ ਹੁੰਦੀ ਆ ਕਿ ਅੱਖਾਂ ਦੀ ਵੀ ਰੋਸ਼ਨੀ ਤੇਜ਼
ਬਹੁਤ ਵਧੀਆ ਸ਼ੈ ਹੈ। ਚੰਗੀ ਕੁਆਲਿਟੀ ਦੀ ਸਿਆਲ
ਜਿੰਨੀਆਂ ਇਹ ਵਧੀਆ ਗਾਜਰਾਂ, ਇਹਨਾਂ ਦਾ ਜੂਸ ਕੱਢ ਕੱਢ ਰੋਜ਼ ਪੀ ਜਾਓ ਭਾਵੇਂ ਘਰੇ।
ਪੀਦਾ ਵਾਹਿਗੁਰੂ।
ਤੇ ਹੋਰ।
ਜੂਸ ਪੀਦਾ ਇਹਨਾਂ ਦਾ।
ਦੂਜੀਆਂ ਜਿਹੜੀਆਂ ਆਉਂਦੀਆਂ ਨਾ, ਉਹ ਨਹੀਂ ਵਧੀਆ ਹੁੰਦੀਆਂ, ਆਹ ਵਧੀਆ ਜੂਸ ਵਾਲੀਆਂ ਹੀ ਹੁੰਦੀਆਂ, ਇਹੋ ਜਿਹੀਆਂ ਦਾ ਬਣਾਉਂਦੇ ਜੂਸ ਉਹ।
ਭੋਰਾ ਖੇਲਣੀਆਂ ਇਹਨਾਂ ਗਾਜਰਾਂ।
ਉਹ ਵੇਖ ਰਾਤ ਜਦੋਂ ਕੱਦੂਕਸ ਕੀਤੀਆਂ ਸੀ ਮੈਂ, ਜੂਸ ਐ ਪਾਣੀ ਲਾਲ ਲਾਲ
ਲਾਲ ਇਹਨਾਂ ਦਾ ਰੰਗ।
ਜਿਵੇਂ ਰੰਗ ਪਾਇਆ ਨਾ, ਬੜੀਆਂ ਲਾਲ ਸੀ।
ਬਹੁਤ ਵਧੀਆ ਖਾਣਾ, ਚੰਗਾ ਖਾਣਾ ਬਣਾ ਕੇ ਖਾਓ।
ਜੂਸ ਬਣਾ ਕੇ ਪੀਤਾ ਹੋਇਆ ਮੈਂ ਨੀ, ਖੂਨ ਬਣ ਗਿਆ ਇਹਨੂੰ। ਡੈਡੀ, ਕਿੱਥੋਂ ਲਿਆਂਦੀਆਂ ਇਹ ਗਾਜਰਾਂ?
ਇਹ ਵਾਹਿਗੁਰੂ ਪਿੰਡ ਟੱਲੀ ਆ ਤੇ ਉੱਥੇ ਜਾਈਏ ਸੇਮ ਨਾਲੇ ਦੇ ਨਾਲ ਬੇਕਾਂ ਤੁਸਿਆ ਆਈਆਂ ਖਾਂਦੇ ਆ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੇ। ਲਾਈਕ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ।